ਬੱਚੇ ਪੈਦਾ ਕਰਨ ਦੇ ਉੱਤੇ ਮਿਲਣਗੇ ਡੇਢ ਲੱਖ ਰੁਪਏ, ਸਰਕਾਰ ਨੇ ਦਿੱਤਾ ਆਫਰ, ਲੋਕਾਂ ਦੇ ਵਿੱਚ ਮਚੀ ਹਲਚਲ। ਬੱਚੇ ਪੈਦਾ ਕਰਨ ਦੇ ਉੱਤੇ ਲੱਖਾਂ ਰੁਪਏ ਦਿੱਤੇ ਜਾਣਗੇ। ਇਸ ਖਬਰ ਨੂੰ ਸੁਣ ਕੇ ਲੋਕਾਂ ਦੇ ਵਿੱਚ ਕਾਫੀ ਹਲਚਲ ਮਚ ਚੁੱਕੀ ਹੈ ਕਿ ਆਖਿਰ ਆ ਪੂਰੀ ਖਬਰ ਕੀ ਹੈ, ਪੂਰਾ ਮਾਜਰਾ ਕੀ ਹੈਗਾ, ਕਿਹੜੀ ਸਰਕਾਰ ਨੇ ਜੋ ਕਿ ਇਹ ਵੱਡਾ ਆਫਰ ਦਿੱਤਾ ਹੈ, ਉਹ ਵੀ ਜਾਣਨ ਦੇ ਲਈ ਲੋਕ ਕਾਫੀ ਐਕਸਾਈਟਮੈਂਟ ਨੇ। ਤਾਂ ਇਹ ਖਬਰ ਤੁਹਾਡੇ ਲਈ ਵੀ ਬੇਹੱਦ ਜ਼ਰੂਰੀ ਹੈ, ਪੂਰੀ ਖਬਰ ਜ਼ਰੂਰ ਦੇਖਿਓ ਕਿਉਂਕਿ ਇਹ ਕੋਈ ਆਮ ਖਬਰ ਨਹੀਂ ਹੈਗੀ ਹੈ, ਕਿਉਂਕਿ ਕੁਝ ਆਫਰ ਜ਼ਰੂਰ ਦਿੱਤੇ ਜਾਂਦੇ ਨੇ, ਸਹੂਲਤਾਂ ਜ਼ਰੂਰ ਦਿੱਤੀਆਂ ਜਾਂਦੀਆਂ ਸਰਕਾਰ ਦੇ ਵੱਲੋਂ, ਪਰ ਬੱਚੇ ਪੈਦਾ ਕਰਨ ਦੇ ਉੱਤੇ ਪੈਸੇ ਮਿਲਦੇ ਨੇ, ਇਹ ਸੁਣ ਕੇ ਸ਼ਾਇਦ ਤੁਸੀਂ ਵੀ ਇੱਕ ਵਾਰ ਜ਼ਰੂਰ ਹੈਰਾਨ ਹੋਗੇ। ਦਰਅਸਲ ਸਰਕਾਰ ਇੱਕ ਅਜਿਹਾ ਆਫਰ ਲੈ ਕੇ ਆਈ ਹੈ ਜਿਸ ਨੇ ਲੋਕਾਂ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਦਰਅਸਲ ਇਹ ਆਫਰ ਚੀਨ ਦੀ ਸਰਕਾਰ ਦੇ ਵੱਲੋਂ ਦਿੱਤਾ ਗਿਆ। ਜੀ ਹਾਂ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਜਿਹੜੀ ਕੀ ਹੈ ਦੱਸਦੇ ਕਿ ਚੀਨ ਸਰਕਾਰ ਹੁਣ ਹਰ ਜੋ ਕਿ ਬੱਚੇ ਦੇ ਜਨਮ ਦੇ ਉੱਤੇ ਤਿੰਨ ਸਾਲਾਂ ਲਈ ਮਾਪਿਆਂ ਨੂੰ ਛੇ ਤਿੰਨ ਹਜ਼ਾਰ ਛੇ ਸੌ ਯੁਆਨ ਲਗਭਗ ਯਾਨੀ ਕਿ ਚੁਤਾਲੀ ਹਜ਼ਾਰ ਰੁਪਏ ਸਾਲਾਨਾ ਦੇਵੇਗੀ। ਯਾਨੀ ਕਿ ਜਦੋਂ ਤੱਕ ਬੱਚੇ ਤਿੰਨ ਸਾਲ ਤੱਕ ਨਹੀਂ ਹੁੰਦੇ ਉਦੋਂ ਤੱਕ ਸਰਕਾਰ ਮਾਪਿਆਂ ਨੂੰ ਪੈਸੇ ਦਿੰਦੀ ਰਹੇਗੀ। ਤਾਂ ਇਸ ਦੇ ਵਿੱਚ ਦੱਸਦੇ ਕਿ ਤਿੰਨ ਸਾਲ ਤੋਂ ਘੱਟ ਉਮਰ ਦੇ ਬੱਚੇ ਵੀ ਸ਼ਾਮਿਲ ਹੋਣਗੇ। ਚੀਨੀ ਸਰਕਾਰ ਨੇ ਉਹਨਾਂ ਦੇ ਅਨੁਸਾਰ ਇਹ ਪਹਿਲੀ ਵਾਰ ਹੈ ਜਦੋਂ ਦੇਸ਼ ਭਰ ਦੇ ਵਿੱਚ ਅਜਿਹੀ ਹੀ ਜਿਹੜੀ ਕਿ ਬਾਲ ਦੇਖਭਾਲ ਸਬਸਿਡੀ ਯੋਜਨਾ ਲਾਗੂ ਕੀਤੀ ਜਾ ਰਹੀ ਹੈ। ਤਾਂ ਹਰ ਸਾਲ ਲਗਭਗ ਦੋ ਕਰੋੜ ਪਰਿਵਾਰਾਂ ਨੂੰ ਇਸ ਤੋਂ ਲਾਭ ਹੋਣ ਦੀ ਉਮੀਦ ਦੱਸੀ ਜਾ ਰਹੀ ਹੈ। ਦਰਅਸਲ ਚੀਨ ਦੀ ਜੋ ਕਿ ਇੱਕੀ ਪਰਸੈਂਟ ਆਬਾਦੀ ਸੱਠ ਸਾਲ ਤੋਂ ਵੱਧ ਉਮਰ ਦੀ ਹੈ। ਚੀਨ ਨੇ ਲਗਭਗ ਇੱਕ ਦਹਾਕਾ ਪਹਿਲਾਂ ਆਪਣੀ ਵਿਵਾਦ ਪੂਰਨ ਇੱਕ ਬੱਚੇ ਦੀ ਨੀਤੀ ਨੂੰ ਖਤਮ ਕਰ ਦਿੱਤਾ ਸੀਗਾ, ਪਰ ਇਸ ਦੇ ਬਾਵਜੂਦ ਜਨਮ ਦਰ ਘਟ ਰਹੀ ਹੈ। ਦੁਨੀਆ ਦੇ ਵੱਡੇ ਦੇਸ਼ਾਂ ਦੇ ਵਿੱਚੋਂ ਚੀਨ ਦੇ ਵਿੱਚ ਸਭ ਤੋਂ ਘੱਟ ਜਨਮ ਦਰ ਹੈ ਅਤੇ ਇਹ ਲਗਾਤਾਰ ਘਟ ਰਹੀ ਹੈ। ਤਾਂ ਇਸ ਨੂੰ ਦੇਖਦੇ ਹੋਏ ਸਰਕਾਰ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਚੀਨ ਦੇ ਵਿੱਚ ਦੱਸ ਦੇ ਕਿ ਇੱਕ ਪੁਆਇੰਟ ਅੱਠ ਕਰੋੜ ਬੱਚੇ ਪੈਦਾ ਹੋਏ ਸਨ। ਦੋ ਹਜ਼ਾਰ ਤੇਈ ਦੇ ਵਿੱਚ ਇਹ ਗਿਣਤੀ ਨੱਬੇ ਲੱਖ ਰਹਿ ਗਈ ਹੈ। ਜਿੱਥੇ ਕਰੋੜ ਸੀਗੀ ਉਹ ਹੁਣ ਲੱਖਾਂ ਦੇ ਵਿੱਚ ਆ ਗਈ ਹੈ। ਸਿਰਫ ਸੱਤ ਸਾਲਾਂ ਦੇ ਵਿੱਚ ਚੀਨ ਦੇ ਵਿੱਚ ਬੱਚੇ ਦੇ ਜਨਮ ਦੀ ਦਰ ਇੰਨੀ ਜ਼ਿਆਦਾ ਘਟ ਗਈ ਹੈ, ਯਾਨੀ ਕਿ ਪੰਜਾਹ ਪਰਸੈਂਟ ਘਟ ਚੁੱਕੀ ਹੈ। ਤਾਂ ਇਸ ਨੂੰ ਦੇਖਦੇ ਹੋਏ ਸਰਕਾਰ ਦੇ ਵਿੱਚ ਕਾਫੀ ਇਸ ਨੂੰ ਲੈ ਕੇ ਚਿੰਤਾ ਜਤਾਈ ਜਾ ਰਹੀ ਹੈ। ਤਾਂ ਜਨਮ ਦਰ ਨੂੰ ਵਧਾਉਣ ਦੇ ਲਈ ਇਹ ਫੈਸਲਾ ਜਿਹੜਾ ਕਿ ਲਿਆ ਗਿਆ ਹੈਗਾ, ਇਸ ਨੂੰ ਦੇਖਦੇ ਹੋਏ ਕਿ ਮਾਪੇ ਹੁਣ ਬੱਚੇ ਪੈਦਾ ਕਰਨਗੇ, ਜੋ ਕਿ ਚੀਨ ਦੀ ਆਬਾਦੀ ਦੇ ਵਿੱਚ ਥੋੜੀ ਕੀ ਦੱਸਦੀ ਕਿ ਚੀਨ ਦੀ ਜਿਹੜੀ ਆਬਾਦੀ ਉਹ ਘੱਟ ਹੈਗੀ ਹੈ, ਜਿਸ ਨੂੰ ਲੈਕਦੇ ਹੋਏ ਬੱਚੇ ਦਰ ਨੂੰ ਦਰ ਦੇ ਵਿੱਚ ਵਾਧਾ ਕੀਤਾ ਜਾਵੇਗਾ। ਪਰ ਤੁਹਾਨੂੰ ਦੱਸ ਦਈਏ ਕਿ ਇਹ ਦੋ ਹਜ਼ਾਰ ਚੌਵੀ ਦੇ ਵਿੱਚ ਆਬਾਦੀ ਦੇ ਵਿੱਚ ਥੋੜਾ ਜਿਹਾ ਵਾਧਾ ਹੋ ਕੇ ਨੌਂ ਪੁਆਇੰਟ ਪੰਜ ਮਿਲੀਅਨ ਹੋ ਜਾਵੇਗਾ, ਪਰ ਕੁੱਲ ਆਬਾਦੀ ਦੇ ਵਿੱਚ ਗਿਰਾਵਟ ਜਾਰੀ ਹੈ ਕਿਉਂਕਿ ਮੌਤ ਦਰ ਜਨਮ ਵੱਧ ਤੋਂ ਜਨਮ ਦਰ ਤੋਂ ਵੱਧ ਹੈ। ਤਾਂ ਇਹ ਅਪਡੇਟ ਤੁਹਾਡੇ ਲਈ ਵੀ ਬੇਹੱਦ ਖਾਸ ਹੈ। ਇਹ ਕੋਈ India ਦੀ ਖਬਰ ਨਹੀਂ ਹੈ, ਭਾਰਤ ਦੇ ਵਿੱਚ ਅਜਿਹਾ ਕੋਈ ਵੀ ਫੈਸਲਾ ਨਹੀਂ ਲਿਆ ਗਿਆ। ਚੀਨ ਦੀ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈਗਾ। ਉਹ ਆਫਰ ਲੈ ਕੇ ਜਿਹੜੀ ਕਿ ਆ ਰਹੀ ਹੈਗੀ ਹੈ ਕਿ ਜੋ ਸੂਤਰਾਂ ਦੇ ਹਵਾਲੇ ਜੋ ਖਬਰ ਸਾਹਮਣੇ ਆ ਰਹੀ ਹੈ, ਉਸ ਦੇ ਮੁਤਾਬਕ ਚੀਨ ਸਰਕਾਰ ਹੁਣ ਬੱਚੇ ਦੇ ਜਨਮ ਦੇ ਉੱਤੇ ਤਿੰਨ ਸਾਲਾਂ ਤੱਕ ਮਾਪਿਆਂ ਨੂੰ ਪੈਸੇ ਦਿੰਦੀ ਰਹੇਗੀ। ਚੁਤਾਲੀ ਹਜ਼ਾਰ ਰੁਪਏ ਹਰ ਸਾਲ ਦਿੱਤੇ ਜਾਣਗੇ, ਯਾਨੀ ਕਿ ਡੇਢ ਲੱਖ ਰੁਪਏ ਬੱਚੇ ਦੇ ਲਈ ਦਿੱਤੇ ਜਾਣਗੇ। ਟੋਟਲ ਤਿੰਨ ਸਾਲਾਂ ਤੋਂ ਬਾਅਦ ਮਾਪੇ ਆਪਣੇ ਬੱਚਿਆਂ ਦਾ ਖਰਚਾ ਚੁੱਕਣਗੇ। ਤਿੰਨ ਸਾਲ ਤੱਕ ਸਰਕਾਰ ਬੱਚਿਆਂ ਦਾ ਖਰਚਾ ਚੁੱਕੇਗੀ।